ਝੂਠ ਨੂੰ ਮਾਰਕੀਟ ਕੀਤਾ ਜਾਂਦਾ ਹੈ ਪੈਕੇਜ ਕਰਕੇ। ਹਿਟਲਰ ਦਾ ਇੱਕ ਮਿਨਿਸਟਰ ਹੁੰਦਾ ਸੀ ਗੋਬਲਸ, ਉਹ ਕਹਿੰਦਾ ਜੀ ਇੱਕ ਝੂਠ ਨੂੰ 100 ਵਾਰ ਬੋਲੋ ਨਾ ਤੇ ਲੋਕੀ ਉਸੇ ਨੂੰ ਸੱਚ ਮੰਨਣ ਲੱਗ ਜਾਂਦੇ। ਇਹ ਸਰਕਾਰ ਉਹੀ ਕਰ ਰਹੀ ਹੈ। ਇਹ ਝੂਠ ਦੀ ਪੈਕੇਜਿੰਗ ਕਰਕੇ ਮਾਰਕੀਟਿੰਗ ਕਰਦੀ ਹੈ। ਮਾਰਕੀਟਿੰਗ ਨਾਲ ਸਰਕਾਰਾਂ ਨਹੀਂ ਚੱਲਦੀਆਂ। ਵਰਤਾਂਤ ਜਦੋਂ ਜਦੋਂ ਨਿੱਜੀ ਹੁੰਦਾ ਹੈ, ਝੂਠ ਤੇ ਟਿਕਦਾ ਹੈ, ਇੱਕ ਦੂਜੇ ਤੇ ਲਾਂਛਨ ਲਾਉਂਦਾ ਹੈ ਔਰ ਪੰਜਾਬ ਦੇ ਲੋਕ ਹਿੱਤਾਂ ਤੋਂ ਪਰੇ ਹੁੰਦਾ ਹੈ, ਲੋਕ ਭਲਾਈ ਤੋਂ ਪਰੇ ਹੁੰਦਾ ਹੈ, ਤੇ ਮੈਂ ਹਮੇਸ਼ਾ ਸਾਹਮਣੇ ਆਉਂ ਔਰ ਘੜੀਸ ਕੇ ਫੇਰ ਪੰਜਾਬ ਦੇ ਮੁੱਦਿਆਂ ਤੇ ਲਿਆ। ਮੈਨੂੰ ਕੋਈ ਦੱਸ ਦਵੇ, ਜਿਹੜੀ ਸਰਕਾਰ ਕਹਿੰਦੀ ਹੁੰਦੀ ਸੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਣੇ, 12,500 ਕੰਟਰੈਕਚੁਅਲ ਟੀਚਰ ਅੱਜ ਮੰਗ ਰੱਖ ਰਹੇ ਨੇ ਕਿ ਸਾਨੂੰ ਰੈਗੂਲਰਾਈਜ਼ ਕਰੋ। ETT unemployed teacher ਜਿਹੜੇ ਨੇ, ਉਹ ਉਵੇਂ ਹੀ ਉਸੇ ਜੋਸ਼ੋ ਖਰੋਸ਼ ਨਾਲ ਟੰਕੀਆਂ ਤੇ ਹਰ ਥਾਂ ਦੇ ਉੱਤੇ ਉਹ ਪ੍ਰੋਟੈਸਟ ਕਰ ਰਹੇ ਨੇ। ਉਹ ਕਹਿੰਦੇ ਭਾਈ ਰਿਕਰੂਟਮੈਂਟ ਜਿਹੜੀ ਹੈ 2364 ਬੰਦਿਆਂ ਦੀ, ਉਹ ਕੈਂਸਲ ਕਿਉਂ ਕੀਤੀ? ਤੁਸੀਂ ਹਾਇਰ ਕਰਨੇ ਸੀ 5900, ਉਹਨਾਂ ਦੇ ਉੱਤੇ ਕੋਰਟ ਨੇ ਪਾਬੰਦੀ ਲਾ ਦਿੱਤੀ। ਉਹ ਕਹਿੰਦੇ ਸਾਡੀ ਰੋਜ਼ੀ ਰੋਟੀ ਗਈ, ਅਸੀਂ ਜਾਈਏ ਤੇ ਜਾਈਏ ਕਿੱਥੇ? ਜਿੰਨੇ ਗਵਰਨਮੈਂਟ EMPLOYEE ਨੇ, ਜਿਹੜੇ ਮਾਨ ਸਾਹਿਬ ਤੇ ਫੁੱਲ ਸੁੱਟਦੇ ਹੁੰਦੇ ਸੀ, ਜਿੱਦਣ ਇਹਨੇ ਸਹੁੰ ਚੁੱਕੀ ਹੈ, ਮਣ ਮਣ ਪੱਕੀਆਂ ਗਾਲਾਂ ਕੱਢਦੇ ਹੋ, ਹਾਏ ਹਾਏ ਫਲਾਨਾ ਹੋਏ। OPS ਇਹ ਪਹਿਲੀ ਸਰਕਾਰ ਹੈ ਮਹਾਰਾਜ, ਨੋਟੀਫਿਕੇਸ਼ਨ ਇੱਕ ਸਾਲ ਹੋ ਗਿਆ, ਕਹਿੰਦੇ ਜੀ ਓਲਡ ਪੈਨਸ਼ਨ ਸਕੀਮ ਦੇਵਾਂਗੇ। ਦੇਖਾ ਦੇਖੀ ਚ ਕਾਂਗਰਸ ਨੇ ਦਿੱਤੀ ਉੱਥੇ ਹਿਮਾਚਲ ਪ੍ਰਦੇਸ਼ ਚ। ਨੋਟੀਫਿਕੇਸ਼ਨ ਹੋਏ ਨੂੰ ਇੱਕ ਸਾਲ ਹੋ ਗਿਆ, ਜੂੰ ਨਹੀਂ ਰੇਂਗੀ। ਕਿਉਂ? ਕਿਉਂਕਿ ਪੱਲੇ ਨਾ ਤੇਲ ਨਾ ਕੜਾਹੀ, ਬਣਾਉਣ ਚੱਲੇ ਆ ਮਠਾਈ। ਪੱਲੇ ਨਹੀਂ ਧੇਲਾ, ਕਰਦੇ ਮੇਲਾ ਮੇਲਾ। ਇਹ ਕਿਉਂ ਹੈ ਇਹ ਸਾਰਾ ਕੁਝ? PRTC, ਅੱਜ ਤੁਸੀਂ ਦੇਖੋ, PRTC ਦੇ EMPLOYEE ਸੜਕਾਂ ਤੇ, ਉਹਨਾਂ ਦੀਆਂ ਜਿਹੜੀਆਂ ਡਿਮਾਂਡਾਂ ਨੇ ਉਹ ਤਾਂ ਬਿਲਕੁਲ ਹੀ ਮਤਲਬ ਅਗਰ ਤੁਸੀਂ ਉਹਨਾਂ ਨੂੰ ਦੇਖੋ, ਮੈਂ ਉਹ ਜ਼ਿਆਦਾ ਡਿਟੇਲ ਨਹੀਂ ਕਿਉਂਕਿ ਮੇਰੀ ਲੰਬੀ ਪ੍ਰੈਸ ਕਾਨਫਰੰਸ ਹੈ। ਫਿਰ ਤੁਸੀਂ DC office ਦੇਖ ਲਓ, ਸਾਰੇ ਪੰਜਾਬ ਦੇ ਵਿੱਚ, ਉਹ ਕਹਿੰਦੇ ਮਹਾਰਾਜ ਪਲੈਨਿੰਗ ਕਮਿਸ਼ਨ ਜਿਹੜਾ, ਤੁਸੀਂ ਸਾਡੇ TA DA ਹੀ ਨਹੀਂ ਦਿੰਦੇ।
ਪੀਐਸਪੀਸੀਐਲ ਦੇ EMPLOYEE, ਜਿੱਥੋਂ ਤੁਸੀਂ ਕਰਜ਼ੇ ਸਭ ਤੋਂ ਮੈਕਸਿਮਮ ਲੈਣੇ, ਉਹ ਕਹਿੰਦੇ ਤਨਖਾਹ ਹੀ ਨਹੀਂ ਦਿੰਦੇ ਤੁਸੀਂ ਸਾਨੂੰ। ਉਹ ਕਹਿੰਦੇ ਸਾਡੀ ਸੈਲਰੀ ਤਾਂ ਰਿਲੀਜ਼ ਕਰੋ। ਹਾਂਜੀ, ਪੀਐਸਪੀਸੀਐਲ ਬਹੁਤ ਵੱਡਾ ਮੁੱਦਾ, ਮੈਂ ਅੱਗੇ ਟੱਚ ਕਰੂੰਗਾ। ਡੀਸੀ ਆਫਿਸ, ਉਹ ਕਹਿੰਦਾ ਤੁਸੀਂ ਜਿਹੜਾ ਪਲੈਨਿੰਗ ਕਮਿਸ਼ਨ ਹੈ, ਪੈਸੇ ਕਿੱਥੋਂ ਆਣੇ ਆ, ਤੁਸੀਂ ਸਾਨੂੰ ਹੱਥ ਦੇਂਦੇ ਨਹੀਂ, ਡੀਏ ਨਹੀਂ ਦਿੰਦੇ, ਏਰੀਅਰ ਸਾਡੇ ਖੜੇ ਆ, ਉਹ ਦਿਓ। ਕਿਸਾਨ ਅੱਡ ਟੋਲ ਪਲਾਜ਼ੇ ਰੋਕ ਕੇ ਖੜੇ ਹੋ ਜਾਂਦੇ, ਤੁਸੀਂ ਉਹਨਾਂ ਦੇ 10 ਪੈਸੇ ਵਧਾਉਣੇ ਹੋ, ਕਹਿੰਦਾ 10 ਰੁਪਏ ਵਧਾ ਦਿੰਦੇ ਹੋ, 10 ਪੈਸਿਆਂ ਵਰਗੀ ਨੇ। ਅੱਜ ਕੱਲ੍ਹ ਤਾਂ ਭਿਖਾਰੀ ਨਹੀਂ ਲੈਂਦਾ 10 ਰੁਪਏ। ਹਾਂਜੀ, ਕੋਈ ਪਾਲਿਸੀ ਪ੍ਰੋਡਕਟਿਵਿਟੀ ਦੀ ਤੁਸੀਂ ਕਹਿੰਦੇ ਸੀ। ਮੈਂ ਇਹ ਕਹਿ ਰਿਹਾ ਕਿ ਜੋ ਤੁਸੀਂ ਕਹਿੰਦੇ ਸੀ, ਮੈਂ ਤੁਹਾਨੂੰ ਉੱਥੇ ਘੜੀਸ ਕੇ ਲਿਆਉਂ, ਇਹ ਭਟਕਾਉਣ ਨਹੀਂ ਦਿੰਦਾ ਮੈਂ। ਇਹ ਜਿਹੜਾ ਲੋਕਾਂ ਕੋਲ ਤੁਸੀਂ ਇਵੈਂਟ ਮੈਨੇਜਰ ਬਣ ਕੇ ਜਾਣਾ, ਹੁਣ ਯੋਗਾ ਕਰੋ। ਇਹ ਲਿਆ ਸੀ, ਦਿੱਤਾ ਸੀ ਏਜੰਡੇ 'ਚ ਵੀ ਯੋਗਾ ਕਰਾਵਾਂਗੇ। ਪਤੰਜਲੀ ਦਾ ਕ੍ਰੈਡਿਟ ਨਾ ਲਓ ਮਾਨ ਸਾਹਿਬ, ਮੈਨੂੰ ਪਤਾ ਤੁਸੀਂ ਕਿੰਨਾ ਕੁ ਯੋਗਾ ਕਰਦੇ ਹੋ ਤੇ ਕਿਹੜਾ ਕਰਦੇ ਹੋ। ਹਾਂਜੀ, ਫਿਰ ਕਹਿੰਦਾ ਜੀ ਨਸ਼ਾ ਅਸੀਂ ਹਫ਼ਤੇ 'ਚ 3 ਹਫ਼ਤਿਆਂ 'ਚ ਦੂਰ ਕਰ ਦਿਆਂਗੇ। ਹੈਂ, ਹੁਣ ਕਹਿੰਦਾ ਅਰਦਾਸ ਕਰੋ ਨਸ਼ਾ ਦੂਰ ਹੋ ਜਾਊ। ਕਹਿੰਦਾ ਸਾਈਕਲਿੰਗ ਕਰੋ, ਸਾਈਕਲ ਤੇ ਚੜੋ। ਹੁਣ ਕਹਿੰਦਾ ਤੁਹਾਨੂੰ ਤੀਰਥ ਯਾਤਰਾ ਕਰਾਵਾਂਗੇ। ਉਹ ਭਲਿਆ ਲੋਕਾ, ਇਹਨਾਂ ਚੋਂ ਕੁਝ ਵੀ ਕਿਹਾ ਸੀ ਤਾਂ ਤੁਸੀਂ ਕੀ ਕਹਿ ਕੇ ਆਏ ਸੀ ਤੇ ਕਿੱਧਰ ਨੂੰ ਜਾਈ ਜਾਂਦੇ ਹੋ, ਕਿੱਧਰ ਨੂੰ ਭਟਕਾਈ ਜਾਂਦੇ ਹੋ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਹੋ, ਕਿਸੇ ਦੇ ਬਾਪ ਦਾ ਦਿਨ ਘਸੀੜੀ ਜਾਂਦੇ ਹੋ। ਇਹਦੇ ਨਾਲ ਪੰਜਾਬ ਕਿਵੇਂ ਉੱਤੇ ਆਊ? ਇਹਦੇ ਨਾਲ ਪੰਜਾਬ ਦੀ ਕਿੱਦਾਂ ਸਦਗਤੀ ਹੁੰਦੀ ਹੈ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ। ਸੈਂਟਰਲ ਗਵਰਨਮੈਂਟ ਨੇ, ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ। ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ। ਤੂੰ ਮੁੰਡੀ ਨੀਵੀਂ ਕਰਕੇ ਉਧਰ ਨੂੰ ਜਾਏਗਾ। 8000 ਕਰੋੜ ਰੁਪਈਆ ਰੋਕਤਾ ਸੈਂਟਰ ਦੀ ਸਰਕਾਰ ਨੇ। 8000 ਕਰੋੜ ਰੁਪਈਆ, 5500 ਰੂਰਲ ਡਿਵੈਲਪਮੈਂਟ ਫੰਡ, ਸੜਕਾਂ ਪਿੰਡਾਂ ਦੀਆਂ, ਜਿਹੜੀਆਂ ਲਿੰਕ ਰੋਡਾਂ ਨੇ ਮੰਡੀਆਂ ਦੀਆਂ, ਸਭ ਰੁਕਿਆ। 621 ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦਾ, ਪਹਿਲਾਂ ਹੀ ਉਹਨਾਂ ਦੇ ਪੈਸਿਆਂ ਨਾਲ ਚੱਲਦਾ ਸੀ ਨੈਸ਼ਨਲ ਹੈਲਥ ਮਿਸ਼ਨ, ਉਹ ਰੋਕਤਾ ਉਹਨਾਂ ਨੇ। ਉਹ ਕਹਿੰਦੇ ਅਸੀਂ ਇਹ ਆਮ ਆਦਮੀ ਪਾਰਟੀ ਦੇ ਅੱਗੇ ਲਾ, ਬਾਦਲ ਨੇ ਫੋਟੋ ਲਾ ਲਈ ਸੀ ਆਪਣੀ। ਉਹ ਕਹਿੰਦੇ ਆਮ ਆਦਮੀ ਪਾਰਟੀ ਵਾਸਤੇ ਥੋੜਾ ਦਿੱਤਾ। ਮੈਂ ਦੱਸੂ ਤੁਹਾਨੂੰ ਰੀਜ਼ਨ ਕਿਉਂ ਰੋਕਿਆ। 850 ਕਰੋੜ ਰੁਪਈਆ ਮੰਡੀ ਡਿਵੈਲਪਮੈਂਟ ਫੰਡ, ਉਹ ਰੋਕਤਾ। 1800 ਕਰੋੜ ਰੁਪਈਆ ਸਪੈਸ਼ਲ ਅਸਿਸਟੈਂਸ ਫੰਡ, ਉਹ ਰੋਕਤਾ।
ਡਰੱਗ ਦੇ ਉੱਤੇ ਮਨੀਪੁਰ ਨੇ 3 ਕਰੋੜ ਲੈ ਲਏ, ਕਿਸੇ ਨੇ 4 ਲੈ ਲਏ, ਕਿਸੇ ਨੇ 1 ਲੈ ਲਿਆ, ਕਿਸੇ ਨੇ 2, ਇਹਨਾਂ ਨੇ 25 ਲਈ। ਇਹ ਅਸਿਸਟੈਂਸ ਹੈ ਜਿਹੜੀ ਹੈ ਜੀ। ਕੀ ਕਿਹਾ ਸੈਂਟਰ ਦੀ ਸਰਕਾਰ ਨੇ? ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ, ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ ਹੋ। ਕੈਟਾਗੋਰੀਕਲੀ ਕਿਹਾ ਉਹਨਾਂ ਨੇ, the funds sent earlier were not used for the assigned purpose and misused to cater for your vote bank politics. RBI ਨੇ ਲਿਮਟਾਂ ਕੱਟਤੀਆਂ ਪੰਜਾਬ ਦੀਆਂ, ਅੱਧੀਆਂ ਕਰਤੀਆਂ ਲਿਮਟਾਂ। ਉਹ ਕਹਿੰਦੇ ਨਹੀਂ ਲੈ ਸਕਦੇ ਕਰਜ਼ਾ, ਹੋਰ ਮਾਰ ਦਿਓਗੇ, ਫਾਈਨੈਂਸ਼ੀਅਲ ਐਮਰਜੈਂਸੀ ਲਿਆਓ। ਇਹ ਤੁਹਾਡੀ ਜਿਹੜੀ ਪਾਲਿਸੀ ਹੈ, ਪੰਜਾਬ ਜਾਵੇ ਢੱਠੇ ਖੂਹ 'ਚ, ਸਾਡਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ, ਇਹ ਨਹੀਂ ਚੱਲਣ ਦਿੱਤੀ ਉਹਨਾਂ ਨੇ। 9000 ਕਰੋੜ ਕੈਂਸਲ। ਪੰਜਾਬ, ਅੱਜ ਤੁਸੀਂ ਇਸ ਗੱਲ ਨੂੰ ਸਾਰੀ ਦੁਨੀਆ 'ਚ ਲਿਜਾਣਾ ਹੈ। ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪੈ ਰਹੇ ਨੇ, ਕਿਸ ਤਰ੍ਹਾਂ ਮਜ਼ਲੂਮ ਲੋਕਾਂ ਦੇ ਹੱਕ ਖੋਹ ਕੇ ਇਹ ਗੁਲਛੱਰੇ ਉਡਾ ਰਹੇ ਨੇ, ਬਾਹਰ ਜ਼ਮੀਨਾਂ ਖਰੀਦਦੇ ਆ। 25 ਸਾਲਾਂ ਤੋਂ ਹੀ ਹੋ ਰਿਹਾ, ਪਾਰਕਿੰਗ ਲੋਟ ਖਰੀਦਦੇ ਆ। ਤਾਮਿਲਨਾਡੂ ਤੇ ਕਰਨਾਟਕਾ ਵਰਗੇ ਸਟੇਟ 1-2 ਸਾਲਾਂ ਦੇ ਵਿੱਚ 80-80 ਹਜ਼ਾਰ ਕਰੋੜ ਰੁਪਇਆ ਲੈ ਗਏ ਸੈਂਟਰ ਤੋਂ 40% ਪਾ ਕੇ। Between 50,000 and 80,000 crore, 80,000 crore ਰੁਪਈਆ ਰੈਵਨਿਊ ਉਹਨਾਂ ਦਾ। ਬਜਟ ਰੈਵਨਿਊ ਜਿਹੜਾ ਪੰਜਾਬ ਦਾ ਰੈਵਨਿਊ ਹੈ 50,000 ਕਰੋੜ, ਉਹ ਵੀ ਫੱਜ ਫਿਗਰ ਹੋਣੇ, ਮਤਲਬ 3-4 ਕਰੋੜ ਤੱਕ ਘੱਟ ਹੀ ਹੋਣਾ, 3-4 ਹਜ਼ਾਰ ਕਰੋੜ ਰੁਪਏ। ਉਹਨਾਂ ਦਾ ਕਰਨਾਟਕਾ ਦਾ 2.5 ਲੱਖ ਕਰੋੜ ਰੈਵਨਿਊ, ਤਾਮਿਲਨਾਡੂ 2 ਲੱਖ 3 ਹਜ਼ਾਰ ਕਰੋੜ। ਚਾਹੇ ਵੱਡਾ ਸਟੇਟ ਆ, ਤੁਸੀਂ ਖੜੇ ਕਿੱਥੇ ਹੋ? ਜਿੰਨਾ ਤੁਹਾਡਾ ਟੋਟਲ ਰੈਵਨਿਊ ਹੈ, ਜਿੰਨਾ ਤੁਹਾਡੀ ਟੋਟਲ ਇਨਕਮ ਹੈ, ਉਨੀ ਤਾਮਿਲਨਾਡੂ ਕੱਲੀ ਸ਼ਰਾਬ ਚੋਂ ਕਮਾ ਲੈਂਦਾ 50,000 ਕਰੋੜ। ਖਪਤ ਡਬਲ ਤੁਹਾਡੀ, ਸੁਖਣਾ ਲੇਕ ਜਿੰਨੀ ਦਾਰੂ ਪੀ ਜਾਂਦਾ ਪੰਜਾਬ, ਖਪਤ ਡਬਲ ਡਬਲ, ਉਹ 50,000 ਕਰੋੜ, ਤੁਸੀਂ ਚਾਰ ਤੇ। ਉਹ ਮਿੱਤਰਾ, 4000 ਕਰੋੜ ਰੁਪਈਆ ਤਾਂ ਉਹ ਜਿਹੜੀ ਫੀਸ ਭਰਾਉਂਦੇ ਆ ਨਾ, ਆਖੇ ਜੀ 2600 ਠੇਕੇ ਸਟੇਟ ਦੇ, 2 ਲੱਖ ਰੁਪਈਆ ਫੀਸ ਹੈ, ਅਪਲਾਈ ਕਰੋ। 1.5 ਲੱਖ ਐਪਲੀਕੇਸ਼ਨ ਆਈ, 5000 ਕਰੋੜ, 4-5 ਹਜ਼ਾਰ ਕਰੋੜ ਤੋਂ ਫੀਸਾਂ ਤੋਂ ਲੈ ਲੈਂਦੇ ਹੋ। ਕਿੱਥੇ ਖੜੇ ਹੋ ਤੁਸੀਂ?
2000 ਵਾਰ ਕਹਿ ਲਿਆ, ਮਾਨ ਸਾਹਿਬ ਕਰ ਡਿਕਲੇਅਰ, L1 ਦੇ ਲਾਇਸੈਂਸ ਕਿਹਨੂੰ ਦਿੱਤੇ ਹੋ? 10,000 ਕਰੋੜ ਰੁਪਏ ਦੇ ਲਾਇਸੈਂਸ ਤੋਂ 3-4 ਹਜ਼ਾਰ ਕਰੋੜ ਰੁਪਏ ਕਿਹਨੂੰ ਦਿੱਤੇ, ਦੱਸ? ਕਿ ਦੋ ਬੰਦਿਆਂ ਨੂੰ ਨਹੀਂ ਦਿੱਤੇ? ਕੇਬਲ ਦਾ 15 ਕਰੋੜ ਰੁਪਈਆ ਕਿਹਨੂੰ ਜਾਂਦਾ ਹੈ? ਬੜਾ ਕੁਛ ਹਾਲੇ। 15 ਕਰੋੜ ਰੁਪਏ ਕਿਹਨੂੰ ਜਾਂਦਾ ਬਈ? ਤੇ 5 ਕਰੋੜ ਉੱਪਰ ਕਿਹਨੂੰ ਜਾਂਦਾ? ਨਾ ਲਓ ਉਹਨਾਂ ਦਾ। ਤੇ ਐਵੇਂ ਡਰਾਮੇ ਜੇ ਕਰਕੇ ਜੀ ਚੈਨੀ ਖੋਲੀ ਇਹਨੇ, ਕੁਝ ਹਜ਼ਾਰ ਦੇ ਆ ਖੋਲਿਆ, ਉਹ ਕਰਿਆ, ਉਹ ਡਰਾਮੇ ਜੇ ਕਾਹਦੀ ਕਰਦੇ ਹੋ ਤੁਸੀਂ? ਕਹਿੰਦੇ ਕੇਬਲ ਰੈਗੂਲੇਟਰੀ ਕਮਿਸ਼ਨ ਬਣਾਵਾਂਗੇ। ਇਹ ਛੋਟੀਆਂ ਗੱਲਾਂ, ਮੈਂ ਅੱਗੇ ਆਉਂ ਇਸ ਤੇ। ਪੰਜਾਬ ਇਹ ਕਹਿੰਦਾ ਸੀ, ਇਹਨਾਂ ਨੂੰ ਵੋਟਾਂ ਕਿਉਂ ਪਈਆਂ ਸੀ? ਇਹਨਾਂ ਨੂੰ ਵੋਟਾਂ ਇਸ ਕਰਕੇ ਪਈਆਂ ਸੀ ਵੀ ਇਹ ਕਹਿੰਦੇ ਸੀ ਵੀ ਜਿਹੜਾ ਕਰਜ਼ੇ ਵਾਲੇ ਪੁੱਠੀ ਰਾਹ ਤੁਰ ਪਏ, ਅਸੀਂ ਸਿੱਧੀ ਰਾਹ ਲਿਆਵਾਂਗੇ, ਇਹ ਕਰਜ਼ੇ ਕੁਰਜ਼ੇ ਮੁਕਾਵਾਂਗੇ। ਇਹ ਜਿਹੜੇ ਅਕਾਲੀ ਦਲ ਤੇ ਕਾਂਗਰਸ ਵਾਲੇ ਰਲ ਕੇ ਖੇਡਦੇ ਆ, ਇਹ ਕਰਜ਼ੇ ਨੂੰ ਅਸੀਂ ਮੁਕਾਵਾਂਗੇ। ਮੁੱਦੇ ਨੇ ਪੰਜਾਬ ਦੇ। ਤੁਹਾਡੇ ਦਾਦਾ ਜੀ ਕੀ ਕਰਦੇ ਆ, ਤੁਹਾਡੇ ਪੜਦਾਦਾ ਜੀ ਕਰਦੇ ਆ, ਮੁੱਦਾ ਨਹੀਂ ਹੈ। ਸਾਡੇ ਸਤਿਕਾਰਯੋਗ ਨੇ, ਬਜ਼ੁਰਗ ਨੇ ਉਹ। ਤੁਸੀਂ ਘਰ ਦੇ ਕਮਰਿਆਂ 'ਚ ਬੈਠ ਕੇ ਸੁਲਟਾਓ, ਪੰਜਾਬੀਆਂ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਹਾਂ, ਕਿਰਦਾਰ ਜ਼ਰੂਰ ਪਤਾ ਲੱਗਦਾ, ਉਹ ਵੀ ਅਲੱਗ ਗੱਲ ਹੈ। ਤੁਸੀਂ ਇਸ ਗੱਲ ਦਾ ਜਵਾਬ ਦਿਓ ਵੀ ਤੁਸੀਂ 70,000 ਕਰੋੜ ਰੁਪਈਆ 2 ਸਾਲਾਂ 'ਚ ਕਰਜ਼ਾ ਲਾਓਗੇ? 60 ਤਾਂ ਪਹੁੰਚਿਆ ਪਿਆ, ਅਜੇ 3 ਮਹੀਨੇ ਬਾਕੀ। ਅਕਾਲੀ ਦਲ 2 ਸਾਲਾਂ 'ਚ ਕਿੰਨਾ ਲੈਂਦਾ ਸੀ? 10 ਸਾਲਾਂ 'ਚ 1.5 ਲੱਖ। ਇਹਦਾ ਮਤਲਬ ਉਹ 10 ਤੋਂ 15, ਕਾਂਗਰਸ 15 20, ਇਹ 30 ਤੋਂ 35, 35,000। ਉਹ ਮਾਰਿਆ ਝੂਠ ਹੈ ਜਾਂ ਟਕਾ ਕੇ ਰਿਬਨ ਲਾ ਕੇ 54,000 ਕਰੋੜ ਤਾਂ ਕਹਿੰਦਾ ਮੈਂ ਰੱਖੀ ਬੈਠਾ ਜੇਬੇ 'ਚ, ਐ ਕੱਢੂਗਾ ਖੀਸੇ ਚੋਂ, ਠੱਕ ਦੇ ਰੱਖ ਦੂੰਗਾ। ਕੱਢ ਫਿਰ। ਹੁਣ ਯੋਗਾ ਕਰਾਉਣਾ ਹੈ ਮਿੱਤਰ ਪਿਆਰੇ, ਯੋਗਾ ਕਰਾਉਣਾ ਹੈ, ਅਰਦਾਸਾਂ ਕਰਾਉਣਾ ਹੈ, ਰੋਜ਼ ਫੋਟੋਆਂ ਛਾਪ ਦੇਣਾ, 6 ਲੱਖ ਦੇ ਜਹਾਜ਼ ਦੇ ਉੱਤੇ ਬੈਠ ਕੇ ਹਰ ਰੋਜ਼ ਉਹਨੂੰ ਘੁਮਾਉਣਾ ਹੈ। ਖੋਦਿਆ ਪਹਾੜ ਨਿਕਲੀ ਜੂ, ਅੱਧੇ ਪਰਸੈਂਟ ਵੋਟ ਨਹੀਂ ਪਈ ਉਹ ਤੁਹਾਨੂੰ। ਦਮਗਜੇ ਮਾਰਦੇ ਹੋ ਨੈਸ਼ਨਲ ਪਾਰਟੀ। ਉਹ ਨੈਸ਼ਨਲ ਪਾਰਟੀ ਦਾ ਇੱਕ ਬੰਦਾ ਹੋਵੇ ਲੋਕ ਸਭਾ ਚ, ਵੀ ਮੰਗਵਾ ਅਧਾਰਾ। ਉਹ ਸੋਚ ਕੇ ਤਾਂ ਦੇਖ, ਚੱਲ ਝਾਕ ਤਾਂ ਸਹੀ, ਸ਼ਰਮ ਆਜੂ, ਸ਼ੀਸ਼ਾ ਸ਼ਰਮ ਆਜੂ। ਮੈਂ ਦਿਖਾਉਣਾ ਤੈਨੂੰ ਆਣਾ, ਦੇਖ ਇਹਨੂੰ ਆਇਨੇ ਨੂੰ। ਉਹ ਹਾਰ ਗਿਆ, ਉਹ ਹਾਰ ਗਿਆ। ਉਹ ਤੇਰੀ ਦੋ ਵਾਰ ਜ਼ਮਾਨਤ ਜ਼ਬਤ ਹੋਈ ਮਿੱਤਰ ਪਿਆਰੇ। ਤੂੰ ਜਿਵੇਂ ਬਿੱਲਾ ਛੱਪੜੀ ਚੋਂ ਨਹਾ ਕੇ ਨਿਕਲਿਆ ਹੁੰਦਾ ਹੈ, ਤੂੰ ਤਾਂ ਨਿਕਲਿਆ ਸੀ, ਤੈਂ ਮੁਰਗੀ ਖਾਨੇ ਖੋਲੇ ਸੀ, ਹੁਣ ਖੋਲ ਫਿਰ ਮੁਰਗੀ ਖਾਨੇ। ਤੁਸੀਂ ਹਾਰ ਗਏ ਓਏ।
ਸਾਰੇ ਹਿੰਦੁਸਤਾਨ 'ਚ ਤੁਹਾਨੂੰ ਅੱਧੇ ਪਰਸੈਂਟ ਨੋਟਾਂ ਨਾਲੋਂ ਘੱਟ ਵੋਟਾਂ ਪਈਆਂ ਤੇ ਤੁਹਾਡਾ ਲੋਕ ਸਭਾ ਦੇ ਵਿੱਚ ਚੁਣੇ ਨੁਮਾਇੰਦਿਆਂ ਦੇ ਵਿੱਚ ਇੱਕ ਬੰਦਾ ਹੈ। ਐਵੇਂ ਹੀ ਹਵਾਈ ਛੁਰਲੀਆਂ ਛੱਡੀ ਜਾਂਦਾ ਓਏ ਮਿੱਤਰ ਪਿਆਰਿਆ। ਰੈਵਨਿਊ ਜਨਰੇਸ਼ਨ ਜਿਹੜੀ ਹੈ ਖਤਮ ਹੈ ਇਸ ਸੂਬੇ। ਉਹਦਾ ਕਾਰਨ ਮੈਂ ਕਿੰਨੀ ਕੁ ਵਾਰ ਦੱਸਾਂ, ਫੇਰ ਦੱਸ ਦਿੰਦਾ, ਉੱਥੇ ਵੀ ਆਉਣ ਦਿਓ। ਫਿਰ ਕਹਿੰਦਾ ਜੀ ਹੁਣ ਨਵਾਂ ਛੁਰਲੀ ਛੱਡੀ ਹੈ। 2 ਸਾਲਾਂ ਦੇ ਕਹੀ ਜਾਂਦੇ ਸੀ ਬਈ ਜੀ ਅਸੀਂ ਲੋਕਾਂ ਦੀ ਸਰਕਾਰ ਤੁਹਾਡੇ ਦੁਆਰੇ। ਇਹ ਮੇਰਾ ਵਿਜ਼ਨ ਸੀ ਜਿਹੜਾ ਮੈਂ ਲੋਕਲ ਸੈਲਫ ਗਵਰਨਮੈਂਟ 'ਚ ਦਿੱਤਾ ਸੀ, ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਹਾਂਜੀ, ਹੁਣ ਕਹਿੰਦਾ 2 ਸਾਲਾਂ ਦਾ ਤਾਂ ਹੋਇਆ ਨਹੀਂ। ਮੇਰੀ ਘਰ ਵਾਲੀ 4000 ਰੁਪਏ ਦਿੱਤੇ ਆ, ਲਾਇਸੈਂਸ ਹਾਲ ਤੇ ਨਹੀਂ ਆਇਆ। ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ ਲੈ ਕੋਈ ਲੈ ਕੇ ਦਿਖਾਵੇ ਮਾਂ ਦਾ ਪੁੱਤ ਵੀ 10,000 15,000 ਤੋਂ ਘੱਟ ਰਜਿਸਟਰੀ ਕਰਾ ਕੇ ਦਿਖਾਵੇ ਕੋਈ ਜਾ। ਉਹ ਕਹਿੰਦੇ ਆ ਮਹਾਰਾਜ ਥੋੜੀ ਜਿਹੀ ਸਖਤੀ ਕਰਤੀ ਇਹਨਾਂ ਨੇ, ਡਬਲ ਲਵਾਂਗੇ, ਡਬਲ। ਤੇ ਕਿੱਥੇ ਆ ਤੇਰਾ ਫੋਨ ਕਰਪਸ਼ਨ ਵਾਲਾ? ਆਣਾ ਇਹਨਾਂ ਮੁੱਦਿਆਂ ਤੇ। ਮੰਮੀ ਪਾਪੇ ਕੱਢੇ ਆ ਸਾਰਿਆਂ ਦੇ, ਦਾਦੇ ਕੱਢ ਲਏ, ਘੋੜੇ ਕੱਢ ਲਏ, ਇਹ ਮੁੱਦੇ ਨੇ ਓਏ ਹੈ? ਇਹ ਭਟਕਾਣਾ ਬੰਦ ਕਰੋ ਮਾਨ ਸਾਹਿਬ, ਛੋਟਾ ਭਾਈ ਆ, ਇੱਥੇ ਆ, ਇੱਥੇ ਆ, ਇੱਥੇ। ਇਹ ਪੰਜਾਬ ਦੇ ਲੋਕਾਂ ਦੇ ਲੋਕ ਹਿੱਤ ਦੇ ਮੁੱਦੇ ਨੇ। ਖਾਈ ਪੀ ਤੁਸੀਂ ਜਾਂਦੇ ਹੋ, ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਲੋਕਾਂ ਦੀਆਂ ਪੈਨਸ਼ਨਾਂ ਖੜ ਗਈਆਂ, ਬੁਢਾਪਾ ਪੈਨਸ਼ਨਾਂ ਖੜ ਗਈਆਂ, ਲੋਕਾਂ ਦੀਆਂ ਤਨਖਾਹਾਂ ਖੜ ਗਈਆਂ, ਟੰਕੀਆਂ ਤੇ ਪ੍ਰੋਫੈਸਰ ਟੀਚਰ ਹੈ। ਕਿਹੜਾ ਥਾਂ ਜਿੱਥੇ ਧਰਨਾ ਨਹੀਂ ਲੱਗਿਆ? ਫਿਰ ਜਦੋਂ ਧਰਨਾ ਲੱਗਦਾ ਤੂੰ ਕਹਿੰਦਾ ਹੁੰਦਾ ਜੀ ਸਿਕਿਉਰਿਟੀ ਦੀ ਕੀ ਲੋੜ ਹੈ, ਗੱਡੀ 'ਚ ਜਾਵੇ ਬੰਦਾ, ਹੈਲੀਕਾਪਟਰ ਦੀ ਕੀ ਲੋੜ ਹੈ? ਪੰਜਾਬ ਤਾਂ 2.5 ਘੰਟੇ 'ਚ ਇੱਧਰੋਂ ਉੱਧਰ, ਇੱਧਰੋਂ ਉੱਧਰ। ਹੁਣ ਤੂੰ ਕਹਿੰਦਾ ਸਕੂਲ ਬੰਦ ਕਰੋ ਜੀ, ਛੁੱਟੀ ਸਕੂਲ 'ਚ। ਮੈਂ ਸਮਝ ਸਕਦਾ ਕਿਸੇ ਗੁਰੂ ਸਾਹਿਬਾਨ ਦਾ ਬਰਥਡੇ ਹੋਵੇ, ਅਸੀਂ ਸਾਰੇ ਮਨਾਉਂਦੇ ਆ, ਫਖਰ ਦੀ ਗੱਲ ਹੈ, ਅਸੀਂ ਉਹਨਾਂ ਦੀ ਵਿਚਾਰਧਾਰਾ, ਤੂੰ ਵਿਚਾਰਧਾਰਾ ਹੀ ਬਦਲਤੀ। ਅਖੇ ਸੀਐਮ ਸਾਹਿਬ ਆਣਗੇ, 5 ਸਕੂਲਾਂ 'ਚ ਛੁੱਟੀ, ਉੱਥੇ ਸਿਕਿਉਰਿਟੀ ਰਹੂ 1200 ਬੰਦੇ ਦੇ, ਚੱਕ ਲਓ ਘੜੇ ਤੇ ਕੌਲਾ। ਸ਼ਰਮ ਕਰ ਮਿੱਤਰ ਪਿਆਰੇ, ਹੈ ਆਈਨਾ ਦਿਖਾਉਂ ਤੈਨੂੰ ਮਿੱਤਰਾ। ਸਕੂਲ 'ਚ ਛੁੱਟੀ, ਫਿਰ ਆਰਡਰ ਵਿਡਰਾਅ ਕਰਦੇ ਹੋ, ਨੋਟੀਫਿਕੇਸ਼ਨਾਂ ਕੀਤੀਆਂ ਹੋਈਆਂ ਨੇ। ਕਿਹੜਾ ਪੈਸਾ ਲਿਆ ਸੈਂਟਰ ਦੀ ਸਕੀਮ 'ਚੋਂ ਤੁਸੀਂ ਹੋਏ? 40 ਪੈਸੇ ਹੈ ਨਹੀਂ ਤੁਹਾਡੇ ਕੋਲ ਪਾਉਣ ਨੂੰ, ਨੰਗ ਸਰਕਾਰ ਹੈ।
ਤੁਸੀਂ ਦੱਸੋ, ਜਿਹੜੀ ਹੈਲਥ ਇੰਸ਼ੋਰੈਂਸ ਹੈ 5 ਲੱਖ ਰੁਪਏ ਦੀ ਫ੍ਰੀ ਸਾਰੇ ਪੰਜਾਬ ਨੂੰ, ਉਹ 'ਚ 40 ਪੈਸੇ ਨਹੀਂ ਪਏ। ਹੁਣ ਕਹਿੰਦੇ ਆ ਲੋਕ ਸਭਾ ਆ ਗਈ, ਫਟਾਫਟ ਫਟਾਫਟ ਭਰੋ ਫਾਰਮ ਭਰੋ, ਆਪਦੇ ਵਾਲੇ ਨੂੰ ਕਹੀ ਜਾਂਦੇ। ਹਾਈ ਕੋਰਟ ਰੋਜ਼ ਚਪੇੜਾਂ ਮਾਰਦਾ, ਮੈਂ ਦੱਸਦਾ ਔਰ ਗੂੰਜ ਪੂਰੀ ਦੇਸ਼ 'ਚ ਪੈਂਦੀ। ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ ਵੀ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ, ਇਹ ਜਿਹੀਆਂ 67 ਸਰਵਿਸਾਂ ਬਗੈਰ ਇੰਟਰਫੇਸ, ਬਗੈਰ ਅਫਸਰ, ਕੰਪਿਊਟਰ ਤੇ ਮਾਰਿਆ ਪੰਜ ਠਾ, ਨਕਸ਼ਾ ਆਰਕੀਟੈਕਟ ਤੋਂ ਆਪਣੇ ਤੋਂ ਬਣਾ ਕੇ ਪਾਇਆ। ਜੇ 45 ਦਿਨਾਂ ਚੋਂ ਸਰਕਾਰ ਦਾ ਜਵਾਬ ਨਾ, ਡੀਮ ਟੂ ਬੀ ਪਾਸ। ਪਾਸ ਦਿਖਾ, ਇੱਕ ਹੋਇਆ ਹੋਵੇ ਪਾਸ ਦਿਖਾ, ਤੂੰ ਕਿਹਨੂੰ ਲਾਇਸੈਂਸ ਦਿੱਤਾ? ਹੁਣ ਕਹਿੰਦਾ ਮੈਂ ਬੰਦਾ ਭੇਜੂ। ਇਹਦਾ ਮਕਸਦ ਹੀ ਖਤਮ ਹੋ ਗਿਆ। ਜਿੱਥੇ ਬੰਦਾ ਭੇਜਤਾ, ਅਫਸਰ ਭੇਜਤਾ ਤੁਸੀਂ, ਉੱਥੇ ਇੰਟਰਫੇਸ ਫੇਰ ਆ ਗਿਆ। ਤੇ ਬੰਦਾ ਭੇਜੋਗੇ ਕਿੱਥੇ? ਡੀਸੀ ਆਫਿਸ ਤਾਂ ਛੁੱਟੀ ਤੇ ਨੇ, ਡੀਸੀ ਆਫਿਸ ਤਾਂ ਹੜਤਾਲਾਂ ਤੇ ਨੇ, ਤੁਸੀਂ ਉਹਨੂੰ ਤਨਖਾਹ ਦਿੱਤੀ ਹੈ, ਏਰੀਅਰ ਨਹੀਂ ਦਿੱਤੇ, ਕਿਹੜਾ ਬੰਦਾ ਭੇਜੇਗਾ ਮਿੱਤਰਾ? ਇਹ ਗੱਲਾਂ ਨੇ ਝੂਠ ਦੀ ਮਾਰਕੀਟਿੰਗ। ਫਿਰ ਕਾਹਦਾ ਡਰ ਹੈ ਯਾਰ? ਤੂੰ ਸਾਨੂੰ ਜੇਲ੍ਹ ਚੋਂ ਨਹੀਂ ਨਿਕਲਣ ਦਿੰਦਾ ਸੀ, ਹੁਣ ਤੂੰ ਕੁੱਤਿਆਂ ਦੀਆਂ ਰੇਸਾਂ ਰਖਾ ਦਿੰਦਾ ਜਿੱਥੇ ਰੈਲੀ ਹੁੰਦੀ ਹੈ। ਵਾਹ ਤੇਰੇ, ਇਹਦੇ ਨਾਲ ਲੋਕ ਰੁਕ ਜਾਣਗੇ? ਉਸੇ ਦਿਨ ਰੈਲੀ ਰੱਖ ਕੇ ਬਹਿ ਜਾਣਾ। ਇੰਨਾ ਡਰਦਾ ਯਾਰ? ਸੱਚ ਤੋਂ ਕਦ ਤੱਕ ਭੱਜੇਗਾ ਮਿੱਤਰਾ? ਸੱਚ ਤਾਂ ਆਪਣੇ ਆਪ 'ਚ ਪ੍ਰਕਾਸ਼ ਹੈ। ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸਾਡੇ ਕੋਲ ਕੋਈ ਤਾਕਤ ਨਹੀਂ, ਪਰ ਤੈਨੂੰ ਸਵਾਲ ਪੁੱਛੀਦੇ ਤੂੰ ਭਗੌੜਾ ਅੱਜ ਦਾ, ਖੜ ਕੇ ਪੁੱਛੀਦੇ ਨਾਲ, ਔਰ ਕੋਈ ਤੇਰੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਪਰ ਪੰਜਾਬ ਦੇ ਮੁੱਖ ਮੰਤਰੀ ਹੋ ਮਿੱਤਰ ਪਿਆਰਿਓ, ਜਿਨ੍ਹਾਂ ਦੀਆਂ ਦੋ ਸੀਟਾਂ ਨੇ, ਉਹਨੂੰ ਕੀ ਸਵਾਲ ਕਰਾਂ? ਲੋਕਾਂ ਨੇ ਪੂੰਝ ਤੇ ਨਿਹੰਗ ਦੇ ਬਾਟੇ ਆ, ਕੀ ਪੁੱਛਾਂ ਉਹਨਾਂ ਨੂੰ ਸਵਾਲ? ਤੁਹਾਨੂੰ ਹੁਣੇ 92 ਸੀਟਾਂ ਤੁਹਾਡੀਆਂ। ਹੁਣ ਆਓ ਜੀ, ਲਾਅ ਐਂਡ ਆਰਡਰ, ਇਹ ਸਮਝ ਗਏ ਜੀ, ਪਰ ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਫੇਰ ਅਫਸਰ ਲਾਤਾ, ਕਹਿੰਦਾ ਜੀ ਤੁਹਾਡੇ ਘਰੇ ਭੇਜਾਂਗੇ, ਪਤਾ ਨਹੀਂ ਕਦੋਂ ਜਾਊ ਕਦੋਂ ਆਊ। ਜਦੋਂ ਲੋਕ ਸਭਾ ਮੁੱਕੀ ਕੋਈ ਨਹੀਂ ਆਉਣਾ ਨਾ ਉਧਰ ਈ ਗਵਰਨੈਂਸ ਹੋਣੀ। Law and order, drug mafia, jail. High court ਨੇ ਬੁਲਾ ਕੇ ਕਿਹਾ ਉਹ ਪਾਲਿਸੀ ਬਣਾ ਕੇ ਦੇ ਸਾਨੂੰ ਹਫਤੇ 'ਚ। ਕੌਣ ਹੈ ਜੇਲ੍ਹ ਮੰਤਰੀ? ਭਗਵੰਤ ਮਾਨ। ਕੀ ਕੀਤਾ? ਜਿੱਦਣ ਜੇਲ੍ਹੋਂ ਨਿਕਲਿਆ ਉਦੋਂ ਕਿਹਾ ਸੀਗਾ ਵੀ 10 ਰੁਪਏ ਦੀ ਜਰਦੇ ਦੀ ਪੁੜੀ 2000 ਨੂੰ ਵਿਕਦੀ ਹੈ ਮਿੱਤਰਾ। ਜਿਹੜੇ ਅੰਡਰ ਟ੍ਰਾਇਲ, ਜਿਹਨਾਂ ਤੋਂ ਤੁਸੀਂ ਕੰਮ ਨਹੀਂ ਲੈ ਸਕਦੇ, ਜਰਦੇ ਦੀ ਪੁੜੀ ਦੇ ਕੇ ਕੰਮ ਲੈਂਦੇ ਹੋ। ਸਵਾਏ ਨਸ਼ੇ ਦੀਆਂ ਗੋਲੀਆਂ ਅੰਦਰ ਜੇਲ੍ਹਾਂ ਦੇ ਵਿਕਦਾ ਕੁਝ? ਜਾਓ ਪੁੱਛ ਲਓ ਤੁਸੀਂ ਜੇਲਰਾਂ ਤੋਂ, ਥੁੱਕ ਲਾ ਕੇ ਇੱਥੇ ਫਸਾ ਕੇ ਉਹ ਗੋਲੀਆਂ ਵੇਚਦੇ ਲੋਕ।
ਜੇ ਨਾ ਝੂਠਾ ਹੋਵਾਂ, ਜੁੰਮਾ ਦਈਓ, ਰਾਜਨੀਤੀ ਛੱਡ ਦੋ ਹੈ। ਫਿਰ ਮੈਨੂੰ ਦੱਸੋ ਕਿ ਤੁਸੀਂ ਇਹ ਕਹਿੰਦੇ ਹੋ ਜੀ ਜੇਲ੍ਹਾਂ ਦੇ ਵਿੱਚੋਂ ਫੋਨ ਕਰੀ ਜਾਂਦੇ, ਸਾਡੇ ਹੀ ਨੌਜਵਾਨ ਨੇ ਭਟਕੇ ਹੋਏ ਹੈ, ਇਹਨਾਂ ਨੂੰ ਕੌਣ ਇਸਤੇਮਾਲ ਕਰ ਰਿਹਾ ਤੇ ਕੌਣ ਰੋਕਦਾ ਹੈ ਤੈਨੂੰ ਭਗਵੰਤ ਮਾਨ ਸਾਹਿਬ? ਤੂੰ ਨਿਕਲਦਾ ਹੈ, ਕਦੇ ਕਹਿੰਦਾ ਅਰਦਾਸ ਕਰੋ ਉੱਥੇ 4 ਕਰੋੜ, ਕਦੇ ਕਹਿੰਦਾ ਸਾਈਕਲ ਚਲਾਓ ਉੱਥੇ 4 ਕਰੋੜ, ਕਦੇ ਕਹਿੰਦਾ ਯੋਗਸ਼ਾਲਾ ਉੱਥੇ 28 ਕਰੋੜ। ਆਹ ਲਾ ਤੇ ਗੁਜਰਾਤ, ਛੱਤੀਸਗੜ੍ਹ ਖੋਦਿਆ ਪਹਾੜ, ਨਿਕਲੀ ਚੂਹੀ, ਚੂਹੀ ਵੀ ਨਹੀਂ ਨਿਕਲੀ ਮਰੀ ਹੋਈ। ਕਿੰਨੇ ਪੈਸੇ ਲਾਏ? ਫਿਰ ਤੂੰ ਮੁੱਕਰਦਾ ਹੈ। 6 ਲੱਖ ਰੁਪਈਆ ਪਰ ਘੰਟਾ ਜਹਾਜ਼, ਉਹਦੇ ਤੂੰ ਡਾਹ ਕੇ ਇਹਨੂੰ ਨਿਕਲ ਜਾਣਾ, ਐ ਨੂੰ ਨਿਕਲ ਜਾਣਾ। ਕਿਹਦੇ ਪੈਸੇ ਨੇ ਉਹ ਹੈ? ਇਹ ਮੈਂ ਇਸ ਕਰਕੇ ਪੁੱਛ ਰਿਹਾ ਮਿੱਤਰ ਪਿਆਰੇ ਕਿ ਆਹ ਤੇਰੇ ਅੰਕੜੇ ਕਹਿੰਦੇ ਨੇ, ਹਾਈ ਕੋਰਟ ਕਹਿੰਦਾ ਹੈ ਕਿ ਤੇਰੀਆਂ ਜੇਲ੍ਹਾਂ ਦੇ ਵਿੱਚ 2G jammer ਨੇ ਤੇ 5G phone ਨੇ ਅੰਦਰ। ਹੁਣ ਤੂੰ ਮੈਨੂੰ ਦੱਸ ਛੋਟੇ ਵੀਰ, ਤੁਸੀਂ ਮੈਨੂੰ ਦੱਸੋ ਸਰ, ਕਿਤੇ ਹੋਰ ਨਾ ਫਿਰ ਗੱਲ ਹੀ ਹੋਰ ਕਿਸੇ ਨੂੰ ਤੋਰ ਦੇ। ਸਰ ਜੀ, ਜਦੋਂ ਤੁਹਾਡੀਆਂ ਟੂਈ ਟੂਈ ਕਰਦੀਆਂ 11 1200 ਗੱਡੀਆਂ ਨਿਕਲਦੀਆਂ ਅੱਗੇ ਪਿੱਛੇ ਉੱਤੇ ਥੱਲੇ, ਉਦੋਂ ਜੈਮਰ ਲੱਗੇ ਹੁੰਦੇ ਆ? ਲਾ 2G jammer ਉੱਥੇ ਲਾ ਪੁੱਤ, 2G jammer ਲਾ। ਤੁਹਾਨੂੰ ਸਰ ਕੋਈ ਆਪੇ ਹੀ ਦਿਖਦਾ ਹੈ? ਤੇ ਜੇਲ੍ਹਾਂ ਨੂੰ ਸੈਨੀਟਾਈਜ਼ ਕਰ 1 ਕਰੋੜ ਰੁਪਈਆ ਲਾਦਾ, ਤੇਰੀਆਂ ਐਡਾਂ ਛੱਡ ਦਈਏ। 1 ਕਰੋੜ ਰੁਪਈਆ ਲਾ, ਜੇਲ੍ਹ ਸੈਨੀਟਾਈਜ਼ ਹੋ ਜਾਂਦੀ ਹੈ। 5G jammer ਲਾਓ ਅੰਦਰ, 200 ਫੋਨ ਸਿੱਟਦੇ, ਇੱਕ ਨਹੀਂ ਚੱਲਦਾ ਜਾ। ਜਦੋਂ ਮੈਂ ਐਮਪੀ ਹੁੰਦਾ ਸੀ, ਸਿਗਰਟ ਬੀੜੀ ਪੂੜੀ ਅੰਦਰ ਉਸੇ ਰੇਟ ਤੇ ਮਿਲਦੀ ਹੁੰਦੀ। ਅੱਜ ਜਰਦੇ ਦੀ ਇੱਕ ਪੁੜੀ 10 ਰੁਪਏ ਦੀ, 2000 ਦੀ। ਇਹਦੇ ਜਾਂਬਾਜ਼ ਜੇਲ੍ਹਾਂ ਦੇ ਅਫਸਰ ਤੇ ਮੁਲਾਜ਼ਮ ਨੇ। ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ, 2-200 ਬੰਦੇ ਦੇ ਮਗਰ ਇੱਕ ਮੁਲਾਜ਼ਮ ਹੈ। 200 ਬੰਦਿਆਂ ਦੀ ਬੈਰਕ ਇੱਕ ਮੁਲਾਜ਼ਮ ਸਾਂਭ ਰਿਹਾ। ਉਹਨਾਂ ਦੇ ਵਿੱਚੋਂ ਹੀ 10 ਬੰਦਿਆਂ ਨੂੰ ਲਾਠੀਆਂ ਲੂਠੀਆਂ ਦੇ ਕੇ ਉਹ ਕੰਮ ਤੋਰੀ ਤੁਰੀ ਜਾਂਦਾ। ਜੇ ਇੰਨੇ ਹੀ ਪੈਸੇ ਨੇ ਸਟੇਟ ਕੋਲ, ਦੇ ਨੌਕਰੀਆਂ, ਭਰ ਦੇ ਸਾਰੀਆਂ ਅਸਾਮੀਆਂ ਹੈ ਕਿ ਗੱਲਾਂ ਤਾਂ ਕੜਾਈ ਵਰਤਾਈ ਜਾਂਦੇ ਭਰਦੇ। ਇਹ ਪੰਜਾਬ ਦੇ ਮੁੱਦੇ ਨੇ। ਹਾਈ ਕੋਰਟ ਨੇ ਬੁਲਾ ਕੇ ਠੋਕ ਕੇ ਕਿਹਾ ਇੱਕ ਹਫ਼ਤੇ ਦੇ ਵਿੱਚ ਪਾਲਿਸੀ ਦੇ। ਪਾਲਿਸੀ ਕੀ ਹੈ? ਤੁਸੀਂ ਅੰਦਰ ਛੋਟੀ ਜਿਹੀ ਦੁਕਾਨ ਖੋਲ੍ਹਦੇ ਹੋ ਉੱਥੇ ਕਿ ਭਾਈ ਬੀੜੀ ਜਰਦਾ ਜਿਹਦੇ ਜਿਹਨੇ ਲੈਣਾ ਹੈ, ਜਿਵੇਂ ਦੁੱਧ ਪੀਂਦੇ ਆ ਉਹ, ਹੋਰ ਜਿਹਨੇ ਭਾਈ ਲੈਣਾ ਉਹ ਲੈ ਲਵੇ ਤੇ ਅੰਡਰ ਟ੍ਰਾਇਲ ਕੰਮ ਨਹੀਂ ਕਰੂਗਾ। ਇੱਕ ਨੰਬਰ 2, 2G jammer ਲਾਇਆ, 2G jammer ਲਾ ਦੇ ਸਾਰੀਆਂ ਜੇਲ੍ਹਾਂ ਦੇ ਵਿੱਚ, ਜੇ ਇੱਕ ਫੋਨ ਚੱਲ ਜੇ ਮੇਰਾ ਨਾਮ ਤਾਂ 5G, ਤੁਹਾਡੇ 2G ਲੱਗੇ ਆ, ਉਹ ਮੈਂ ਪਹਿਲਾਂ ਕਹਿ ਚੁੱਕਿਆ। 5G jammer ਲਾਇਆ, ਤੁਹਾਡੇ 2G ਲਾਏ ਆ ਤੁਸੀਂ, ਠੀਕ ਹੈ? ਤੂੰ ਲਾ 5G jammer, ਜੇ ਇੱਕ ਚੱਲੇ ਫੋਨ ਜੁੰਮਾ ਦੇ ਦੀਂ।
ਅੱਜ ਤਈਂ ਸਿੱਧੂ ਮੂਸੇ ਵਾਲਾ, ਮੈਨੂੰ ਉਸ ਤਰਸ ਆਉਂਦਾ ਉਸ ਬਾਪ ਤੇ, ਕਿੰਨਾ ਫਖਰ ਹੈ ਪੰਜਾਬ ਨੂੰ ਉਸ ਬੱਚੇ ਤੇ। ਅੱਜ ਤੱਕ ਤੁਸੀਂ FIR ਨਹੀਂ ਦਰਜ ਕਰ ਸਕੇ। ਉਹ FIR ਅਣਪਛਾਤੇ ਜੇ ਤੇ ਕਹਿੰਦੇ, ਜੋ ਬਾਪ ਕਹਿੰਦਾ ਉਹਨੂੰ ਸ਼ੱਕ, ਉਹ ਕਹਿੰਦਾ ਸ਼ੱਕ ਕਰਨ ਦਾ ਤਾਂ ਹੱਕ ਹੈ, ਕਰੇ ਕੋਈ ਭਰੇ ਕੋਈ। ਕੋਰਟ ਕਹਿੰਦਾ, ਗਵਰਨਰ ਪੁਸ਼ਟੀ ਕਰਦਾ ਹੈ ਕੋਰਟ ਦੀ। ਕੋਰਟ ਕਹਿੰਦਾ 75 ਬੰਦੇ ਅਸੀਂ ਦੱਸ ਦਿੰਦੇ ਆ, BSF ਵਾਲਿਆਂ ਨੇ ਦੱਸਿਆ ਵੀ ਆਹ ਬੰਦੇ ਡਰੱਗ ਦੀ ਕਰਦੇ ਆ ਸਮਗਲਿੰਗ। ਕਚਹਿਰੀ ਕੋਰਟ, ਹਾਈ ਕੋਰਟ, BSF ਕਹਿ ਰਿਹਾ ਵੀ 75 ਬੰਦੇ ਡਰੱਗ ਪੈਡਲਰ, ਇਹਨਾਂ ਦਾ ਨੈਕਸਸ ਹੈ, ਮੈਂ ਪਹਿਲੇ ਦਿਨ ਤੋਂ ਕਹਿੰਦਾ, ਪੁਲਿਸ ਨਾਲ ਤੇ ਪੋਲੀਟੀਸ਼ੀਅਨ ਨਾਲ ਹੈ ਜੀ। ਇਹਨਾਂ ਨੂੰ ਫੜੋ। ਕੀ ਫੜਿਆ ਵੀ ਤੁਸੀਂ ਦੱਸੋ ਮੈਨੂੰ। ਇਹ ਕੋਰਟ ਕਹਿ ਰਿਹਾ, ਉਹ ਕਹਿ ਰਿਹਾ ਤੁਸੀਂ ਫੇਲ ਹੋ, ਤੁਹਾਡੀ ਡਰੱਗ ਪਾਲਿਸੀ ਫੇਲ ਹੈ, ਤੁਹਾਡੀਆਂ ਜੇਲ੍ਹਾਂ ਫੇਲ ਨੇ ਤੇ।